ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ ਪੰਜਾਬ ਅੱਡਾ ਦੋ ਚਾਰ ਸੱਤ ਦੇ YouTube channel ਦੇ ਉੱਤੇ। ਸੋ ਜਦੋਂ ਅਸੀਂ ਕਰੀਅਰ ਦੀ ਗੱਲ ਕਰਦੇ ਹਾਂ ਕਿ ਮੈਂ ਫਿਊਚਰ ਦੇ ਵਿੱਚ ਇਹ ਕਰਨਾ ਆ, ਫਿਊਚਰ ਦੇ ਵਿੱਚ ਐਂ ਕਰਨਾ, ਫਿਊਚਰ ਦੇ ਵਿੱਚ ਇਉਂ ਕਰਨਾ, ਸੋ ਕਾਫੀ ਸਾਰੇ ਆਪਸ਼ਨ ਸਾਡੇ ਕੋਲੇ ਕਰੀਅਰ ਦੇ ਆਉਂਦੇ ਆ। ਸਾਡੇ ਮਾਪਿਓ ਨੂੰ ਸਾਡੇ ਤੋਂ ਬਹੁਤ ਆਸ ਹੁੰਦੀ ਹੈ ਤੇ ਬਹੁਤ ਸਾਰੇ ਇਦਾਂ ਦੇ ਪੇਰੈਂਟਸ ਵੀ ਆ ਜਿਹੜੇ ਕਿ ਬਹੁਤ ਤੰਗੀ ਝੱਲ ਕੇ ਤੁਹਾਨੂੰ ਪੜ੍ਹਾਉਂਦੇ ਆ। ਸ਼ਾਇਦ ਉਹ ਉਨੀ ਕੈਪੇਬਿਲਿਟੀ ਨਹੀਂ ਰੱਖਦੇ ਹੁੰਦੇ, ਲੇਕਿਨ ਫਿਰ ਵੀ ਉਹ ਪੜ੍ਹਾਉਂਦੇ ਆ ਆਪਣੇ ਬੱਚਿਆਂ ਨੂੰ। ਜੋ ਵੱਧ ਤੋਂ ਵੱਧ ਕਰ ਸਕਦੇ ਉਹ ਕੀਤਾ ਜਾਂਦਾ ਉਹਨਾਂ ਪੇਰੈਂਟਸ ਦੇ ਦੁਆਰਾ। ਜਦ ਮਾਪੇ ਆਪਣਾ ਰੋਲ ਜਿਹੜਾ ਪਲੇ ਕਰਦੇ ਆ, ਯਾਨੀ ਕਿ ਮਾਪੇ ਆਪਣੀ ਜ਼ਿੰਮੇਵਾਰੀ ਨੂੰ ਪ੍ਰੋਪਰ ਨਿਭਾਉਂਦੇ ਆ, ਤੇ ਅਸੀਂ ਪਿੱਛੇ ਕਿਉਂ ਹਟੀਏ? ਅਸੀਂ ਦਾ ਮਤਲਬ ਸਟੂਡੈਂਟ ਇੱਥੇ। ਪਰ ਮੈਂ ਬਹੁਤ ਸਾਰੇ ਸਟੂਡੈਂਟਸ ਨੂੰ ਜਾਣਦਾ ਹਾਂ ਜਿਹੜੇ ਸ਼ਾਇਦ ਆਪਣੇ ਮਾਪਿਓ ਨੂੰ ਝੂਠਾ ਕਹਿ ਦਿੰਦੇ ਕਿ ਅਸੀਂ ਪੜ੍ਹ ਰਹੇ ਹਾਂ, ਪਰ ਉਹ ਪੜ੍ਹ ਨਹੀਂ ਰਹੇ ਹੁੰਦੇ। ਸੋ ਪਹਿਲੀ ਗੱਲ ਤਾਂ ਇੱਥੇ ਜੇ ਤੁਸੀਂ ਜ਼ਿੰਦਗੀ ਵਿੱਚ ਸਫਲ ਹੋਣਾ ਆ, ਉਹ ਕਿਸੇ ਵੀ ਲਾਈਨ 'ਚ ਹੋ ਸਕਦਾ। ਜ਼ਰੂਰੀ ਨਹੀਂ ਵੀ ਤੁਸੀਂ ਪੇਪਰ ਹੀ ਕਲੀਅਰ ਕਰਨਾ ਆ ਜਾਂ ਜ਼ਰੂਰੀ ਨਹੀਂ ਤੁਸੀਂ ਕੁਝ ਹੋਰ ਸਪੈਸ਼ਲ ਕੰਮ ਹੀ ਕਰਨਾ ਆ। ਜੋ ਵੀ ਤੁਹਾਡੀ ਜ਼ਿੰਦਗੀ ਦਾ ਏਮ ਹੈ, ਜੋ ਵੀ ਤੁਸੀਂ ਜ਼ਿੰਦਗੀ ਵਿੱਚ ਬਣਨਾ ਚਾਹੁੰਦੇ ਹੋ, ਉਹਦੇ ਲਈ ਸਭ ਤੋਂ ਪਹਿਲੇ ਨੰਬਰ ਤੇ ਤੁਸੀਂ ਆਪਣੇ ਪੇਰੈਂਟਸ ਦੇ ਪ੍ਰਤੀ ਲਾਇਲ ਜ਼ਰੂਰ ਰਹੋ, ਆਪਣੇ ਆਪ ਦੇ ਪ੍ਰਤੀ ਲਾਇਲ ਜ਼ਰੂਰ ਰਹੋ ਕਿ ਮੈਂ ਇਹ ਕੰਮ ਕਰਨਾ ਤੇ ਪੂਰੀ ਇਮਾਨਦਾਰੀ ਨਾਲ ਕਰਨਾ ਆ, ਨਹੀਂ ਤਾਂ ਨਹੀਂ ਕਰਨਾ। ਉਹਨਾਂ ਵਿੱਚੋਂ ਇੱਕ ਹੈ P C S ਦਾ ਐਗਜ਼ਾਮ। ਸੋ ਬਹੁਤ ਸਾਰੇ ਬੱਚਿਆਂ ਨੇ ਸੋਚਿਆ ਤੇ ਕਿਤੇ ਨਾ ਕਿਤੇ ਅਸੀਂ ਉਸ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਦਾ ਮੈਂ ਸਪੈਸ਼ਲੀ ਕਿ ਉਹਨੇ ਇਹ ਬਲ ਦਿੱਤਾ, ਉਹਨੇ ਇਹ ਸੋਝੀ ਦਿੱਤੀ ਆ, ਉਹਨੇ ਇੰਨਾ ਹੌਸਲਾ ਦਿੱਤਾ ਆ ਕਿ ਪੰਜਾਬ ਦੇ ਵਿੱਚ ਜਿਹੜਾ ਇੱਕ ਦੌਰ ਸੀਗਾ ਉੱਨੀ ਸੌ ਅੱਸੀ ਦਾ, ਸੱਤਰ ਦਾ, ਨੱਬੇ ਦਾ, ਕਿ ਪੰਜਾਬ ਦੇ ਵਿੱਚੋਂ ਵੱਡੇ ਵੱਡੇ ਅਫਸਰ ਨਿਕਲਦੇ ਸੀਗੇ ਤੇ ਉਹ ਦੇਸ਼ ਦੀ ਹਰ ਇੱਕ ਵੱਡੀ ਕੁਰਸੀ ਉੱਤੇ ਬੈਠ ਕੇ ਸਾਡੇ ਦੇਸ਼ ਦੀ ਸੇਵਾ ਕਰਦੇ ਸੀ। ਲੇਕਿਨ ਫਿਰ ਇੱਕ ਦੌਰ ਬਦਲ ਗਿਆ ਕਿ ਲੋਕਾਂ ਨੂੰ ਜੇ ਬੱਚਿਆਂ ਨੂੰ ਪੁੱਛੀਏ ਪਲੱਸ ਟੂ ਤੋਂ ਬਾਅਦ ਕੀ ਕਰਨਾ, ਕਹਿੰਦਾ ਮੈਂ ਆਇਲਸ ਕਰਨਾ, ਬੱਚਾ ਇਹ ਕਹਿੰਦਾ ਸੀਗਾ। ਉਹਨੂੰ ਪੁੱਛੀਏ ਬੱਚੇ ਅਫਸਰ ਕਿੱਦਾਂ ਲੱਗਦਾ ਜੀ, ਨਹੀਂ ਪਤਾ। ਬੱਚੇ ਬਾਹਰ ਕਿੱਦਾਂ ਜਾ ਹੁੰਦਾ, ਇਸ ਤਰੀਕੇ ਨਾਲ ਜਾ ਹੁੰਦਾ। ਫਿਰ ਉਹ ਦੌਰ ਆ ਗਿਆ। ਹੁਣ ਮੈਂ ਆ ਗਿਆ ਕਿਉਂਕਿ ਨਾ ਕਿ ਹੌਲੀ ਹੌਲੀ ਹੁਣ ਕੁਝ ਇਦਾਂ ਦੇ ਇੰਡੀਕੇਟਰ ਸਾਨੂੰ ਦੇਖਣ ਨੂੰ ਮਿਲ ਰਿਹਾ ਕਿ ਬਹੁਤ ਸਾਰੇ ਲੋਕ ਜਿਹੜੇ ਆ ਉਹ ਥੋੜਾ ਰੁਝਾਨ ਘੱਟ ਕਰ ਰਿਹਾ ਬਾਹਰ ਜਾਣ ਵੱਲੋਂ, ਕਿਉਂਕਿ ਉੱਧਰ ਵੀ ਸਟਰਗਲ ਜ਼ਿਆਦਾ ਵੱਧ ਚੁੱਕੀ ਹੈ ਜੀ। ਹੁਣ ਆਪਣੀ ਜਿਹੜੀ ਗੱਲ ਹੈਗੀ ਉਹ ਇੱਥੇ ਆ ਵੀ P C S ਦੇ ਉੱਤੇ। ਸੋ ਕਦੇ ਨਾ ਕਦੇ ਪ੍ਰਮਾਤਮਾ ਨੇ ਜ਼ਿੰਮੇਵਾਰੀਆਂ ਲਾਈਆਂ ਹੁੰਦੀਆਂ ਨੇ। ਜ਼ਿੰਮੇਵਾਰੀ ਸੀਗੀ ਕਿ ਪੰਜਾਬ ਦੇ ਬੱਚੇ ਬੱਚੇ ਨੂੰ ਇਨਫੋਰਮ ਕੀਤਾ ਜਾਵੇ ਕਿ P C S ਦਾ ਪੇਪਰ ਕੀ ਚੀਜ਼ ਹੈ। ਸੋ ਉਹ ਇੰਨਾ ਜ਼ਿੰਮੇਵਾਰੀ ਅਸੀਂ ਆਪਣੀ ਵਧੀਆ ਤਰੀਕੇ ਨਾਲ ਨਿਭਾਈ ਹੈ। ਮੈਂ ਤੁਹਾਨੂੰ ਇੱਕ ਨੰਬਰ ਦਿੰਦਾ ਆ। ਪਿਛਲੀ ਵਾਰ ਦੋ ਹਜ਼ਾਰ ਵੀਹ ਦੇ ਵਿੱਚ notification ਆਇਆ ਸੀਗਾ ਤੇ ਉਸ ਸਮੇਂ ਜਿਹੜਾ ਬੱਚਿਆਂ ਨੇ ਫਾਰਮ ਭਰਿਆ ਸੀਗਾ, ਪੰਜਾਬ ਦੇ ਬੱਚਿਆਂ ਨੇ, ਉਹ ਲਗਭਗ ਚੌਵੀ ਹਜ਼ਾਰ ਬੱਚੇ ਨੇ ਫਾਰਮ ਭਰਿਆ ਸੀਗਾ। ਤੇ ਜੇ ਇਸ ਵਾਰ ਦੀ ਗੱਲ ਕਰ ਲਈਏ, ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ notification ਆਇਆ ਆ, ਤਿੰਨ ਜਨਵਰੀ ਨੂੰ notification ਆਇਆ ਸੀ, ਉਸ notification ਦੇ ਵਿੱਚ ਜੋ ਡੇਟਾ ਨਿਕਲ ਕੇ ਆ ਰਿਹਾ ਉਹ ਇਹ ਹੈ ਕਿ ਇਸ ਵਾਰ ਲਗਭਗ ਸੱਤਰ ਅੱਸੀ ਹਜ਼ਾਰ ਬੱਚਿਆਂ ਨੇ, ਸੱਤਰ ਹਜ਼ਾਰ ਕਹਿ ਸਕਦੇ ਹਾਂ, ਲਗਭਗ ਸੱਤਰ ਹਜ਼ਾਰ ਬੱਚੇ ਨੇ ਫਾਰਮ ਭਰਿਆ।
ਉਹ ਅਵੇਅਰਨੈਸ ਫੈਲਾਈ ਗਈ, ਉਹ ਅਵੇਅਰਨੈਸ ਬੱਚਿਆਂ ਤੱਕ ਲੈ ਕੇ ਗਏ। ਉਹ ਸੀ ਸਾਡਾ ਪਹਿਲਾ ਕੰਮ ਵੀ ਉਹ ਦੌਰ ਵਾਪਸ ਲੈ ਕੇ ਆਉਣਾ ਆ ਜਦੋਂ ਘਰ ਘਰ ਦੇ ਵਿੱਚੋਂ ਬੱਚੇ ਨੂੰ ਪਤਾ ਹੋਵੇ ਕਿ ਅਫਸਰ ਲੱਗਿਆ ਕਿੱਦਾਂ ਜਾਂਦਾ ਆ। ਉਹਨੇ ਲੱਗਣਾ ਨਹੀਂ ਲੱਗਣਾ, ਉਹਦਾ ਕੋਈ ਹੋਰ ਪਲਾਨ ਹੈਗਾ, ਉਹ ਬਾਅਦ ਦੀ ਗੱਲ ਆ, ਲੇਕਿਨ ਉਹਨੂੰ ਪਤਾ ਹੋਵੇ ਕਿ ਅਫਸਰ ਲੱਗਣ ਦੇ ਲਈ ਆਹ ਵਾਲੇ ਐਗਜ਼ਾਮ ਹੁੰਦੇ ਆ, ਦਵਾਂਗੇ ਤਾਂ ਅਫਸਰ ਲੱਗਾਂਗੇ। ਜੇ ਸਾਡੀ ਸੋਚ ਅਫਸਰਾਂ ਵਾਲੀ ਹੋਊਗੀ ਤਾਂ ਅਸੀਂ ਅਫਸਰ ਜ਼ਰੂਰ ਲੱਗਾਂਗੇ ਜੀ। ਜੇ ਸਾਡੀ ਸੋਚ ਹੀ ਨਹੀਂ ਹੈਗੀ, ਅਸੀਂ ਅਫਸਰ ਨਹੀਂ ਲੱਗ ਸਕਦੇ, ਇਹ ਕਲੀਅਰ ਸੀਗਾ। ਸੋ ਪਹਿਲਾ ਸਟੈਪ ਅਸੀਂ ਕੰਪਲੀਟ ਕੀਤਾ। ਹੁਣ ਦੂਜੇ ਨੰਬਰ ਤੇ ਮਨ ਦੇ ਵਿੱਚ ਹੈ ਕਿ ਹੁਣ ਬੱਚਿਆਂ ਨੂੰ ਕਿਵੇਂ ਰਿਜ਼ਲਟ ਦੇ ਰੂਪ ਦੇ ਵਿੱਚ ਤਬਦੀਲ ਕੀਤਾ ਜਾਵੇ। ਸੋ ਉਹਦੇ ਲਈ ਕੀ ਕੀਤਾ ਗਿਆ ਸੀ? ਸਭ ਤੋਂ ਪਹਿਲਾਂ ਬੱਚਿਆਂ ਦੇ ਲਈ ਬੈਚ ਲੈ ਕੇ ਆਂਦੇ ਜਿਨ੍ਹਾਂ ਦੀ ਕੋਸਟਿੰਗ ਸਭ ਤੋਂ ਘੱਟ ਰੱਖੀ ਗਈ ਪੰਜਾਬ ਦੇ ਵਿੱਚੋਂ, ਤੇ ਬੱਚਿਆਂ ਨੇ ਬਹੁਤ ਪਿਆਰ ਦਿੱਤਾ। ਸੋ ਜਦੋਂ ਤੁਹਾਡਾ ਪਿਆਰ ਮਿਲਦਾ ਹੈ ਨਾ, ਤਾਂ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ। ਹੁਣ ਇੱਕ ਤੁਹਾਡੇ ਲਈ ਨਵੀਂ ਚੀਜ਼ ਲੈ ਕੇ ਆਏ ਆ, ਉਹ ਕੀ ਹੈ? ਐਫ ਐਮ ਪੀ। ਇਹ ਫ੍ਰੀ ਐਫ ਐਮ ਪੀ batch ਆ। ਇਹਦੇ ਵਿੱਚ ਕੀ ਹੋਊਗਾ, ਕੀ ਇਹ ਹੈਗਾ ਆ, ਉਹਦੇ ਉੱਤੇ ਆਪਾਂ ਚਰਚਾ ਜ਼ਰੂਰ ਕਰਾਂਗੇ। ਇੱਕ ਵਾਰ ਇਸ ਸੈਸ਼ਨ ਨੂੰ ਸ਼ੇਅਰ ਜ਼ਰੂਰ ਕਰ ਦਿਓ ਜਿੰਨੇ ਬੱਚੇ ਬੈਠੇ ਨੇ ਇਸ ਸਮੇਂ, ਆਪਣੇ ਦੋਸਤਾਂ ਮਿੱਤਰਾਂ ਤੱਕ, ਜਿਹੜੇ ਵੀ ਤਿਆਰੀ ਕਰਦੇ ਆ, ਠੀਕ ਹੈ, ਜਿਹੜੇ ਵੀ ਤਿਆਰੀ ਕਰਦੇ ਨੇ ਬੱਚੇ, punjab PCS ਦਾ ਐਗਜ਼ਾਮ ਦੇਣਾ ਚਾਹੁੰਦੇ ਆ, ਤੁਹਾਡੇ ਫਰੈਂਡ ਸਰਕਲ ਦੇ ਵਿੱਚ ਹੈਗੇ ਆ, ਉਹਨਾਂ ਨੂੰ ਇਹ ਸੈਸ਼ਨ ਜ਼ਰੂਰ ਪ੍ਰੋਵਾਈਡ ਕਰਵਾ ਦਿਓ, ਉਹਨਾਂ ਨੂੰ ਸ਼ੇਅਰ ਜ਼ਰੂਰ ਕਰਾ ਦਿਓ। ਹੁਣ ਆਪਾਂ ਮੁੱਦੇ ਤੇ ਆਉਂਦੇ, ਜ਼ਿਆਦਾ ਲੰਬਾ ਨਹੀਂ ਮੈਂ ਸੈਸ਼ਨ ਨੂੰ ਲੈ ਕੇ ਜਾਊਂਗਾ। ਫ੍ਰੀ ਐਫ ਐਮ ਪੀ ਹੈ ਕੀ ਆ? ਜਿਵੇਂ ਹੀ ਮੈਂ ਪੀਸੀਐਸ ਦੀ ਗੱਲ ਕਰਦਾ ਆ, ਸੋ ਪਹਿਲੀ ਗੱਲ ਤਾਂ ਬੜੇ ਲੰਬੇ ਸਮੇਂ ਬਾਅਦ ਪੀਸੀਐਸ ਸਾਨੂੰ ਦੇਖਣ ਨੂੰ ਮਿਲਿਆ। ਲਾਸਟ ਪੀਸੀਐਸ ਜਿਹੜਾ ਦੋ ਹਜ਼ਾਰ ਵੀਹ ਦਾ ਸੀਗਾ, ਪੰਜ ਸਾਲ ਦਾ ਗੈਪ ਹੈ, ਤੇ ਜਦੋਂ ਪੰਜ ਸਾਲ ਦਾ ਗੈਪ ਹੁੰਦਾ ਤੇ ਬਹੁਤ ਸਾਰੇ ਉਲਝੇਵੇਂ ਆ ਜਾਂਦੇ ਨੇ ਪੇਪਰ ਦੇ ਵਿੱਚ, ਬਹੁਤ ਸਾਰੀਆਂ ਨਵੀਆਂ ਚੀਜ਼ਾਂ ਆ ਜਾਂਦੀਆਂ ਨੇ ਪੇਪਰ ਦੇ ਵਿੱਚ ਜਿਹੜੀਆਂ ਕਿ ਸਾਡੇ ਹਿਸਾਬ 'ਚ ਆਉਂਦੀਆਂ ਨਹੀਂ, ਸਾਨੂੰ ਪਤਾ ਨਹੀਂ ਲੱਗਦਾ ਵੀ ਅੱਛਾ ਹੁਣ ਇੱਥੇ ਇਹ ਕਮੀ ਹੈ, ਇੱਥੇ ਇਹ ਕਮੀ, ਸੋ ਸਾਨੂੰ ਚੀਜ਼ਾਂ ਠੀਕ ਕਰਨੀਆਂ ਪੈਂਦੀਆਂ ਨੇ। ਤੇ ਜਦੋਂ ਇਸ ਵਾਰ ਦੀ ਗੱਲ ਕੀਤੀ ਗਈ ਤੇ ਇੱਕ ਤਾਂ ਸਾਡੇ ਚੇਅਰਮੈਨ ਸਾਹਿਬ ਨੇ ਕਹਿ ਦਿੱਤਾ ਸੀਗਾ ਕਿ ਇੱਕ ਮਿੰਟ ਬੱਚੇ, ਹਾਂਜੀ, ਇਸ ਵਾਰ ਸਾਡੇ ਚੇਅਰਮੈਨ ਸਾਹਿਬ ਨੇ ਕਹਿਤਾ ਕਿ ਸਰ ਪੰਜਾਬ ਜੀ ਕੇ ਜ਼ਿਆਦਾ ਆਊਗੀ, ਯਾਨੀ ਕਿ ਕੋਈ ਅਲੱਗ ਤਰੀਕਾ ਹੋ ਗਿਆ। ਬਹੁਤ ਸਾਰੇ ਬੱਚੇ ਇਦਾਂ ਦੇ ਆ ਜਿਹੜੇ ਆਲਰੇਡੀ ਯੂਪੀਐਸਸੀ ਦੀ ਤਿਆਰੀ ਕਰਦੇ, ਨਾਲ ਉਹ ਪੀਸੀਐਸ ਦਾ ਪੇਪਰ ਦੇਣਾ ਚਾਹੁੰਦੇ ਆ, ਤੇ ਬਹੁਤ ਸਾਰੇ ਇਦਾਂ ਦੇ ਬੱਚੇ ਜਿਹੜੇ ਸੈਲਫ ਸਟੱਡੀ ਕਰ ਰਹੇ ਇਸ ਵਾਰ ਪੇਪਰ ਨੂੰ ਕਲੀਅਰ ਕਰਨ ਦੇ ਲਈ। ਪਰ ਜਦੋਂ ਉਹ ਪੇਪਰ ਦੀ ਤਿਆਰੀ ਕਰਦੇ ਆ, ਐਫ ਐਮ ਪੀ ਦਾ ਮੀਨਿੰਗ ਕੀ ਆ? ਹਾਂ ਵੀ ਕਿਹਨੂੰ ਕਿਹਨੂੰ ਪਤਾ ਐਫ ਐਮ ਪੀ ਦਾ ਮੀਨਿੰਗ ਕੀ ਆ? What do you mean by F M P? ਸੋ ਜਦੋਂ ਤੁਸੀਂ ਤਿਆਰੀ ਕਰਦੇ ਹੋ ਨਾ ਬੱਚਿਓ, ਤਾਂ ਇੱਥੇ ਹੁਣ ਅਲੱਗ-ਅਲੱਗ ਕੈਟਾਗਰੀ ਦੇ ਸਟੂਡੈਂਟ ਨੇ। ਬਹੁਤ ਸਾਰੇ ਬੱਚੇ ਉਹ ਜਿਹੜੇ ਸੈਲਫ ਸਟੱਡੀ ਕਰਦੇ ਆ ਜੀ, ਕਿਹੜੇ ਕਿਹੜੇ ਇੱਕ ਵਾਰ ਦੱਸੋ ਮੈਨੂੰ। ਦੂਜੇ ਨੰਬਰ ਤੇ ਉਹ ਸਟੂਡੈਂਟ ਆ ਜਿਨ੍ਹਾਂ ਨੇ ਪੰਜਾਬ ਦਾ ਕੋਈ ਨਾ ਕੋਈ ਐਗਜ਼ਾਮ ਭਰਿਆ ਹੋਇਆ ਲੇਕਿਨ ਨਾਲ ਪੀਸੀਐਸ ਵੀ ਭਰਿਆ ਆ, ਕਿਹੜੇ ਕਿਹੜੇ ਉਹ ਆ। ਤੀਜੇ ਨੰਬਰ ਤੇ ਉਹ ਬੱਚੇ ਆ ਜਿਹੜੇ ਕਾਫੀ ਲੰਬੇ ਸਮੇਂ ਤੋਂ ਪੀਸੀਐਸ ਦੀ ਤਿਆਰੀ ਕਰ ਰਹੇ ਆ ਲੇਕਿਨ ਸੈਲਫ ਸਟੱਡੀ ਕਰ ਰਹੇ ਆ, ਕੋਈ ਹੋਰ ਪੇਪਰ ਨਹੀਂ ਦੇਣਾ, ਸਿਰਫ ਪੀਸੀਐਸ ਤੇ ਰਿਲਾਇਬਲ ਆ ਜਾਂ ਫਿਰ ਯੂਪੀਐਸਸੀ ਦੇ ਨਾਲ ਕਨੈਕਟਡ ਨੇ। ਜਿਹੜੇ ਉਹ ਬੱਚੇ ਆ ਉਹ ਕਿਹੜੇ ਕਿਹੜੇ, ਉਹ ਵੀ ਦੱਸੋ ਮੈਨੂੰ। ਯੈਸ ਸਰ ਅਸੀਂ ਆ ਜੀ। ਤੇ ਪੰਜਵੇਂ ਨੰਬਰ ਤੇ ਉਹ ਬੱਚੇ ਆ ਜਿਨ੍ਹਾਂ ਨੇ ਕਿਤੇ ਨਾ ਕਿਤੇ ਜੁਆਇਨ ਕੀਤਾ ਹੋਇਆ ਆ, ਉਹ ਚਾਹੇ ਸਾਡੇ ਕੋਲ ਚਾਹੇ ਕਿਤੇ ਹੋਰ ਜਗ੍ਹਾ, ਜਿੱਥੋਂ ਉਹਨਾਂ ਨੂੰ ਵਿਸ਼ਵਾਸ ਬਣਿਆ ਉਹਨਾਂ ਨੇ ਜੁਆਇਨ ਕਰ ਲਿਆ। ਹੁਣ ਜਿਹੜੇ ਤਾਂ ਜੁਆਇਨ ਹੈਗੇ ਆ, ਉਹਨਾਂ ਬੱਚਿਆਂ ਨੂੰ ਪੜ੍ਹਾਉਣ ਲਈ, ਗਾਈਡ ਕਰਨ ਨੂੰ, ਦੱਸਣ ਨੂੰ ਬਹੁਤ ਸਾਰੇ ਟੀਚਰ ਅਵੇਲੇਬਲ ਹੁੰਦੇ ਨੇ ਹਰ ਇੱਕ ਸੰਸਥਾ ਦੇ ਵਿੱਚ। ਪਰ ਜਿਹੜੇ ਬੱਚੇ ਜਾਂ ਤਾਂ ਯੂਪੀਐਸਸੀ ਦੀ ਤਿਆਰੀ ਕਰ ਰਹੇ ਆ ਜਾਂ ਸੈਲਫ ਸਟੱਡੀ ਕਰ ਰਹੇ ਆ ਜਾਂ ਲਾਇਬ੍ਰੇਰੀਆਂ ਵਿੱਚ ਬੈਠ ਕੇ ਪੜ੍ਹ ਰਹੇ ਆ, ਤੇ ਜਾਂ ਜਿਹੜੇ ਬੱਚੇ ਕਹਿੰਦੇ ਅਸੀਂ ਸਰ ਜੀ ਪੜ੍ਹ ਤਾਂ ਰਹੇ ਆ, ਨਾਲ ਹੋਰ ਪੇਪਰ ਵੀ ਦੇਣਾ ਤੇ ਨਾਲ ਦੀ ਨਾਲ ਇਹ ਵੀ ਮੇਰਾ ਐਗਜ਼ਾਮ ਚੱਲ ਰਿਹਾ ਆ, ਉਹਨਾਂ ਬੱਚਿਆਂ ਨੂੰ ਕੋਈ ਵੀ ਗਾਈਡ ਕਰਨ ਵਾਲਾ ਨਹੀਂ ਹੈਗਾ।
ਉਹਨਾਂ ਵਿੱਚ ਜਜ਼ਬਾ ਬਹੁਤ ਆ, ਉਹ ਮਿਹਨਤ ਕਰਨ ਨੂੰ ਬਹੁਤ ਤਿਆਰ ਆ, ਉਹ ਲੱਗੇ ਹੋਏ ਦਿਨ ਰਾਤ ਪੜ੍ਹੀ ਜਾ ਰਹੇ ਨੇ, ਪਰ ਕਿਤੇ ਨਾ ਕਿਤੇ ਸਹੀ ਦਿਸ਼ਾ ਦੀ ਕਮੀ ਹੋਣ ਕਰਕੇ ਉਹਨਾਂ ਦੀ ਪੜ੍ਹਾਈ ਪ੍ਰੋਪਰਲੀ ਰਿਜ਼ਲਟ ਨਹੀਂ ਲੈ ਕੇ ਆ ਪਾਉਂਦੀ, ਜਿਹੜਾ ਅਸੀਂ ਪੁਰਾਣੇ ਹਾਲਾਤਾਂ ਵਿੱਚ ਦੇਖਿਆ ਜਾਂ ਪੁਰਾਣੇ ਸਮੇਂ ਵਿੱਚ ਦੇਖਿਆ ਆ। ਸੋ ਮੈਂ ਹਮੇਸ਼ਾ ਕਹਿੰਦਾ, ਜਿਹਨੇ ਵੀ ਪੜ੍ਹਨਾ, ਜਿੱਥੋਂ ਮਰਜ਼ੀ ਪੜ੍ਹਨਾ ਆ, ਤੁਹਾਡੇ ਲਈ ਇਹ ਬਹੁਤ ਇੰਪੋਰਟੈਂਟ ਹੈ ਤੁਹਾਨੂੰ ਕੋਈ ਗਾਈਡ ਕਰਨ ਵਾਲਾ ਹੋਵੇ, ਤੁਹਾਨੂੰ ਦੱਸਣ ਵਾਲਾ ਹੋਵੇ ਕਿ ਪੜ੍ਹਨਾ ਕਿੱਦਾਂ ਆ, ਕਿੱਥੋਂ ਪੜ੍ਹਨਾ ਆ ਤੇ ਕੀ ਕੀ ਪੜ੍ਹਨਾ ਹੈ ਜੀ। ਇੱਕ ਬੱਚੇ ਨੇ ਹਿਸਾਬ ਲਾ ਲਿਆ, ਫਤਿਹ ਸਰ ਮੈਂਟਰਸ਼ਿਪ ਪ੍ਰੋਗਰਾਮ। ਹਾਂ, ਇਹ ਵੀ ਵੈਸੇ ਵਧੀਆ ਸੀ, ਸੋਚ ਸਕਦੇ ਸੀ ਨਾ ਆਪਾਂ। ਚਲੋ, ਸੋ ਹੁਣ ਸਾਨੂੰ ਆਈਡੀਆ ਹੋਣ ਲੱਗ ਪਿਆ ਕਿ ਅੱਛਾ, ਫ੍ਰੀ ਫ੍ਰੀ ਐਫਐਮਪੀ ਹੈ ਕੀ ਚੀਜ਼ ਆ। ਹੁਣ ਜਦੋਂ ਅਸੀਂ ਨਾ ਗਾਈਡੈਂਸ ਦੀ ਗੱਲ ਕਰਦੇ ਹਾਂ ਬਹੁਤ ਸਾਰੇ ਬੱਚਿਆਂ ਨੂੰ, ਤੇ ਬੱਚਿਆਂ ਦੇ ਲਈ ਨਾਰਮਲੀ ਅਸੀਂ ਕੀ ਕਰਦੇ ਹਾਂ, ਮੈਂ YouTube ਤੇ strategy ਸੈਸ਼ਨ ਲੈ ਕੇ ਆਉਣਾ ਹੁੰਦਾ, ਤੁਸੀਂ ਦੇਖੇ ਹੋਣਗੇ। ਐਫਐਮਪੀ ਦਾ ਮਤਲਬ ਹੈ free mentorship and guidance program. ਹੁਣ ਮੇਰੀ ਗੱਲ ਧਿਆਨ ਨਾਲ ਸੁਣਿਓ। ਜਦੋਂ ਮੈਂ ਫ੍ਰੀ ਲੈ ਕੇ ਆਇਆ ਨਾ, ਜਾਂ ਮੈਂ ਕਹਿ ਲਾਂ ਨਾਰਮਲੀ ਮੈਂ YouTube ਤੇ ਆਉਂਦਾ ਸੀ ਪਹਿਲਾਂ, ਅਕਸਰ ਇਹ ਕੰਮ ਅਸੀਂ ਕਰਦੇ ਸੀਗੇ, ਪਰ ਮੇਰੇ ਕੋਲ ਇੱਕ ਸਮੇਂ ਦੀ ਬੰਦਿਸ਼ ਹੁੰਦੀ ਸੀ ਕਿ ਮੈਂ ਬੱਚੇ ਕੋਲੇ ਆਉਣਾ, ਮੈਂ ਬੋਲ ਕੇ ਚਲੇ ਜਾਣਾ, ਜਿਵੇਂ ਮੈਂ ਹੁਣ ਬੋਲ ਰਿਹਾ ਜੀ, ਜਿਵੇਂ ਮੈਂ ਹੁਣ ਬੋਲ ਰਿਹਾ ਹਾਂ, ਮੈਂ ਆਉਣਾ, ਬੋਲ ਕੇ ਚਲੇ ਜਾਣਾ, ਤੁਸੀਂ ਮੇਰੀਆਂ ਗੱਲਾਂ ਸੁਣ ਲੈਣੀਆਂ। ਬਹੁਤ ਸਾਰੇ ਬੱਚੇ ਉਹਨੂੰ ਇੰਪਲੀਮੈਂਟ ਨਹੀਂ ਸੀ ਕਰ ਪਾਉਂਦੇ। ਜਿਹੜੇ ਮੈਂ YouTube ਤੇ ਸੈਸ਼ਨ ਲੈ ਕੇ ਆਉਂਦਾ ਸੀਗਾ ਫ੍ਰੀ strategy ਵਾਲੇ ਜਾਂ ਹੋਰ ਵੀ ਜਿਹੜੇ ਟੀਚਰ ਲੈ ਕੇ ਆਉਂਦੇ, ਉਹਨਾਂ ਵਿੱਚ ਕਮੀ ਪਤਾ ਕੀ ਰਹਿ ਜਾਂਦੀ ਆ? ਉਹਨਾਂ ਵਿੱਚ ਕਮੀ ਇਹ ਰਹਿ ਜਾਂਦੀ ਆ ਕਿ ਤੁਹਾਡੇ ਸਵਾਲ ਸਾਡੇ ਤੱਕ ਆ ਹੀ ਨਹੀਂ ਪਾਉਂਦੇ। ਤੁਸੀਂ ਕੁਝ ਪੁੱਛਣਾ ਚਾਹੁੰਦੇ ਸੀਗੇ, ਉਹ ਸਵਾਲ ਮੇਰੇ ਤੱਕ ਆਇਆ ਹੀ ਨਹੀਂ। ਤੁਹਾਡਾ ਸਵਾਲ ਸੀਗਾ ਕਿ ਸਰ, ਮੈਂ ਇਦਾਂ ਤਿਆਰੀ ਕਰਦਾ, ਮੈਨੂੰ ਇੰਨਾ ਸਮਾਂ ਹੋ ਗਿਆ, ਮੈਂ ਕਿੱਦਾਂ ਕਰਾਂ, ਮੈਂ ਫਲਾਨੀ ਆਨਸਰ ਰਾਈਟਿੰਗ ਦੀ ਪ੍ਰੈਕਟਿਸ ਕਿੱਦਾਂ ਕਰਾਂ, ਮੈਂ ਆਪਣੀ ਕਿਵੇਂ ਐਮਸੀਕਿਊਜ਼ ਦੀ ਐਕੂਰੇਸੀ ਨੂੰ ਇਨਕਰੀਜ਼ ਕਰ ਸਕਦਾ ਜਾਂ ਕਰ ਸਕਦੀ ਹਾਂ, ਮੈਨੂੰ ਫਲਾਨਾ ਸਬਜੈਕਟ ਔਖਾ ਲੱਗਦਾ, ਇਹਨੂੰ ਮੈਂ ਕਿੱਦਾਂ ਪੜ੍ਹਾਂ, ਮੇਰਾ ਸੀ ਸੈਟ ਵੀਕ ਆ। ਸੋ ਇਦਾਂ ਦੇ ਹਜ਼ਾਰਾਂ ਸਵਾਲ ਹੋ ਸਕਦੇ ਨੇ, ਇੱਕ ਸਵਾਲ ਨੂੰ ਛੱਡ ਕੇ, ਸਰ ਜੀ ਪੇਪਰ ਕਦੋਂ ਆਉਣਾ? ਕੋਈ ਹੈ ਤਾਂ ਨਹੀਂ ਪੇਪਰ ਵਾਲਾ ਹੈ? ਕਿਉਂਕਿ ਉਹ ਸਵਾਲ ਮੇਰੇ ਕੋਲ ਉਸ ਚੀਜ਼ ਦਾ ਜਵਾਬ ਨਹੀਂ ਹੁੰਦਾ, ਬਾਕੀ ਮੇਰੇ ਕੋਲ ਸਾਰੇ ਜਵਾਬ ਨੇ ਜੀ। ਸੋ ਐਮਸੀਕਿਊਜ਼ ਕਿੱਦਾਂ ਅਟੈਂਪਟ ਕਰਨੇ ਆ? ਈਵਨ ਬੱਚਿਆਂ ਦਾ ਤਾਂ ਇਹ ਸਵਾਲ ਹੁੰਦਾ ਕਿ ਸਰ, ਜਦੋਂ ਅਸੀਂ ਪੇਪਰ 'ਚ ਬੈਠਣਾ ਆ, ਅਸੀਂ ਪਹਿਲਾਂ ਕਿਹੜੇ ਪੋਰਸ਼ਨ ਨੂੰ ਸੋਲਵ ਕਰੀਏ? ਹੁਣ ਜੀ ਸਾਰੀਆਂ ਚੀਜ਼ਾਂ ਜੇ ਮੈਂ ਗਾਈਡੈਂਸ ਹੀ ਕਰਾਂ, ਮੈਂ ਹਮੇਸ਼ਾ ਕਹਿੰਦਾ, ਮੈਂ ਕਦੇ ਚਾਹੇ ਮੈਂ YouTube ਤੇ ਸੈਸ਼ਨ ਲਵਾਂ, ਮੈਂ ਹਮੇਸ਼ਾ ਕਹਿੰਦਾ ਗਾਈਡੈਂਸ ਦਾ ਮਤਲਬ ਵੀਹ ਪੰਦਰਾਂ ਵੀਹ ਮਿੰਟ ਦਾ ਸੈਸ਼ਨ ਨਹੀਂ ਹੋ ਸਕਦਾ, ਚਾਹੇ ਮੈਂ ਹੀ ਆ ਜੀ ਉਹ ਮੈਂ ਲੈਣਾ। ਮੈਂ ਉੱਥੇ ਵੀ ਕਹਿੰਦਾ ਗਾਈਡੈਂਸ ਇੱਕ ਇੰਪੋਰਟੈਂਟ ਤੇ ਲੰਬੀ ਚੀਜ਼ ਹੈ, ਜਿਹਨੂੰ ਤੁਹਾਨੂੰ ਕਾਫੀ ਲੰਬਾ ਸਮਾਂ ਚੀਜ਼ਾਂ ਨੂੰ ਇੰਪਲੀਮੈਂਟ ਕਰਨ ਦੀ ਲੋੜ ਪੈਂਦੀ ਹੈ। ਸੋ ਇਸ ਫ੍ਰੀ ਐਫਐਮਪੀ ਮੈਂਟਰਸ਼ਿਪ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਇੱਕ ਪ੍ਰੋਪਰ ਬੈਚ ਦੇਣ ਜਾ ਰਿਹਾ ਮੈਂ, ਪ੍ਰੋਪਰ ਬੈਚ ਜੀ। ਜ਼ੀਰੋ ਰੁਪਈਆ ਲੱਗੂਗਾ, ਇੱਕ ਵੀ ਰੁਪਈਆ ਨਹੀਂ ਲੱਗੂਗਾ ਤੁਹਾਡਾ ਇਸ ਬੈਚ ਦੇ ਵਿੱਚ। ਪਹਿਲਾਂ ਦੱਸੋ, ਖੁਸ਼ ਹੋ ਜੀ, ਹੈਪੀ ਹੋ? ਤੇ ਇੱਕ ਵਾਅਦਾ ਮੇਰੇ ਨਾਲ ਕਰੋ, ਮੈਂ ਦੱਸੂਗਾ ਕਿਵੇਂ ਜੁਆਇਨ ਕਰਨਾ, ਇੱਕ ਵੀ ਰੁਪਈਆ ਨਹੀਂ ਲੱਗੂਗਾ। ਮੈਂ ਦੱਸੂਗਾ ਜ਼ਰੂਰ ਕਿੰਨਾ ਸਮਾਂ ਤੁਹਾਨੂੰ ਫ੍ਰੀ ਇਹ ਬੈਚ ਮਿਲੂਗਾ, ਤੁਹਾਡੇ ਸਵਾਲ ਕਿੱਦਾਂ ਅਸੀਂ ਲਵਾਂਗੇ, ਇਹ ਟੂ ਵੇ ਕਮਿਊਨੀਕੇਸ਼ਨ ਹੋਊਗਾ। ਜੇ ਵਧੀਆ ਲੱਗਾ, ਇੱਕ ਵਾਰ ਯੈਸ ਸਰ ਲਿਖ ਦਿਓ ਤੇ ਮੇਰੀ ਇੱਕ ਮਦਦ ਜ਼ਰੂਰ ਕਰਨੀ ਹੈ। ਜਿੰਨੇ ਵੀ ਤੁਹਾਡੇ ਨੋਨ ਬੱਚੇ ਨੇ, ਜਿਹੜੇ ਮੈਂ ਦੱਸਿਆ ਸੈਲਫ ਸਟੱਡੀ ਕਰਦੇ ਆ, ਯੂਪੀਐਸਸੀ ਦੀ ਤਿਆਰੀ ਕਰਦੇ ਆ, ਨਾਲ ਬਾਕੀ ਹੋਰ ਫਾਰਮ ਭਰੇ ਹੋਏ ਆ, ਜਾਣੀ ਜਿਹੜੇ ਬੱਚੇ ਨੇ ਕਿਤੇ ਜੁਆਇਨ ਨਹੀਂ ਕੀਤਾ, ਉਸ ਬੱਚੇ ਤੱਕ ਇਸ ਸੈਸ਼ਨ ਨੂੰ ਜ਼ਰੂਰ ਪਹੁੰਚਾਉਣਾ ਹੈ ਕਿ ਆਹ ਚੱਕ ਭਰਾਵਾ ਤੇ ਭੈਣ, ਤੇਰੇ ਲਈ ਇਹ ਇੰਪੋਰਟੈਂਟ ਇਵੈਂਟ ਹੈ ਜੀ।
ਤੇਰੇ ਲਈ ਇਹ ਇੰਪੋਰਟੈਂਟ ਇਵੈਂਟ ਹੈ। ਹੁਣ ਇਹਦੇ ਵਿੱਚ ਕਿੰਨਾ ਸਮਾਂ ਹੋਊਗਾ? ਮੈਂ ਨਹੀਂ ਕਹਿੰਦਾ ਇੱਕ ਦਿਨ ਚ ਹੋ ਜਾਊਗਾ। ਸੋ ਇਹਦੇ ਲਈ ਸਾਨੂੰ ਜਿਹੜਾ ਹੈਗਾ ਇੱਕ ਵਾਰ ਅਸੀਂ ਇਨੀਸ਼ੀਅਲ ਸਟੇਜ ਦੇ ਉੱਤੇ ਤੁਹਾਡੇ ਲਈ ਕੁਝ ਸਮਾਂ ਲੈ ਕੇ ਆਂਦਾ ਆ, ਉਹ ਸਮਾਂ ਅਸੀਂ ਅੱਗੇ ਹੋਰ ਵਧਾਵਾਂਗੇ ਜ਼ਰੂਰ। ਇਹ ਹੈ ਤੁਹਾਡੇ ਲਈ Punjab P C S ਦਾ ਫ੍ਰੀ ਮੈਂਟਰਸ਼ਿਪ ਪ੍ਰੋਗਰਾਮ। ਇੱਕ ਵਾਰ ਕਲੈਪਿੰਗ ਹੋ ਜਾਣ ਇਹਦੇ ਲਈ, ਤਾੜੀਆਂ ਹੋ ਜਾਣ ਜੀ। ਤੇ ਤੁਹਾਡੇ ਤੁਹਾਡੇ ਲਈ ਇਹ ਸੈਸ਼ਨ ਸਤਾਰਾਂ ਮਾਰ ਸਤਾਰਾਂ ਅਪ੍ਰੈਲ ਤੋਂ ਕਲਾਸਾਂ ਸਟਾਰਟ ਹੋਣਗੀਆਂ। ਤੇ ਇੱਕ ਹੋਰ ਗੱਲ, ਜਿੰਨੇ ਬੱਚੇ ਹੁਣ ਪੜ੍ਹਦੇ ਆ, ਤੁਹਾਡੇ ਵਿੱਚੋਂ ਕਿਹੜਾ ਕਿਹੜਾ ਬੱਚਾ ਸਵੇਰ ਨੂੰ ਮੇਰੀ ਕਰੰਟ ਅਫੇਅਰ ਵਾਲੀ ਕਲਾਸ ਲਾਉਂਦਾ ਹੁੰਦਾ? ਹੁਣ ਇਹਦੀਆਂ ਮੈਂ ਕਲਾਸਾਂ ਦਾ ਟਾਈਮ ਟੇਬਲ ਦੱਸਣ ਲੱਗਾ, ਇਹਦੇ ਵਿੱਚ ਕੀ ਹੋਊਗਾ, ਕੀ ਦੱਸਾਂਗੇ, ਕੀ ਪੜ੍ਹਾਵਾਂਗੇ, ਸਭ ਕੁਝ ਦੱਸ ਕੇ ਜਾਊਂਗਾ। ਕਾਹਲੀ ਨਾ ਕਰਿਓ, ਜੇ ਕਾਹਲੀ ਨਹੀਂ ਹੈਗੀ, ਮਤਲਬ ਮੈਂ ਸਬਰ ਨਾਲ ਦੱਸ ਕੇ ਜਾਊਂਗਾ। ਜਿਹੜੇ ਬੱਚਿਆਂ ਨੇ ਸਿਲੈਕਸ਼ਨ ਲੈਣੀ ਆ, ਉਹ ਰੁਕੇ ਰਹੋ, ਜਿਹੜੇ ਬੱਚਿਆਂ ਨੇ ਸਿਲੈਕਸ਼ਨ ਨਹੀਂ ਲੈਣੀ, ਉਹ ਜਾ ਸਕਦੇ ਨੇ। ਮੈਨੂੰ ਬਾਹਲੇ ਕਾਹਲਿਆਂ ਦੀ ਲੋੜ ਹੈ ਹੀ ਨਹੀਂ, ਠੀਕ ਹੈ ਜੀ। ਸੋ ਸਵੇਰੇ ਆਪਣੀ ਇੱਕ ਨੌਂ ਵਜੇ ਕਰੰਟ ਅਫੇਅਰ ਦੀ ਕਲਾਸ ਹੁੰਦੀ ਹੈ, ਉਹਨੂੰ ਮਿਸ ਬਿਲਕੁਲ ਵੀ ਨਹੀਂ ਕਰਨਾ। YouTube ਤੇ ਹੁੰਦੀ ਆ, ਬਿਲਕੁਲ ਫ੍ਰੀ ਆਫ ਕਾਸਟ ਆ, ਉਹਨੂੰ ਜ਼ਰੂਰ ਜੁਆਇਨ ਕਰਿਆ ਕਰੋ। ਜਿਵੇਂ ਤੁਸੀਂ ਕਹਿ ਰਹੇ ਹੋ ਚਾਰ ਸਾਲ ਹੋ ਗਏ ਤਿਆਰੀ ਕਰਦੇ ਨੂੰ, ਤੁਹਾਡੇ ਡਾਊਟ ਵੀ ਲਏ ਜਾਣਗੇ। ਇੱਥੇ ਹੁਣ ਮੈਂ ਪੜ੍ਹ ਲਿਆ, ਮੈਂ ਜਵਾਬ ਨਹੀਂ ਦੇ ਪਾਇਆ, ਬਟ ਇਸ ਮੈਂਟਰਸ਼ਿਪ ਪ੍ਰੋਗਰਾਮ ਦੇ ਵਿੱਚ ਮੈਂ ਤੁਹਾਡੇ ਜਵਾਬ ਦਊਂਗਾ, ਤੁਹਾਨੂੰ ਦੱਸੂਗਾ ਵੀ ਇਹਦਾ ਆਨਸਰ ਕੀ ਆਉਣਾ ਆ। ਮੰਨ ਲਓ ਤੁਹਾਡਾ ਸਵਾਲ ਹੈ ਕਿ ਸਰ, ਆਨਸਰ ਰਾਈਟਿੰਗ ਪ੍ਰੈਕਟਿਸ ਨੂੰ ਕਿਵੇਂ ਇੰਪਰੂਵ ਕਰ ਸਕਦੇ ਹਾਂ? ਪੂਰੀ ਟੀਮ ਆ ਮੇਰੇ ਨਾਲ, ਸਾਰੀ ਤੁਹਾਨੂੰ ਗਾਈਡ ਕਰੂਗੀ, ਤੁਹਾਨੂੰ ਦੱਸਾਂਗੇ ਵੀ ਕਿੱਦਾਂ ਤੁਸੀਂ ਇਹਨੂੰ ਕਰ ਸਕਦੇ ਹੋ, ਇੰਪਰੂਵਮੈਂਟ ਕਿਵੇਂ ਠੀਕ ਕਰ ਸਕਦੇ ਹੋ। ਸੋ ਇਹਦੇ ਲਈ ਜੇ ਆਪਾਂ ਦੇਖੀਏ ਤਾਂ ਸਾਡੇ ਕੋਲੇ ਸਤਾਰਾਂ ਤਰੀਕ ਨੂੰ, ਅਠਾਰਾਂ ਤਰੀਕ ਨੂੰ, ਉੱਨੀ ਤਰੀਕ ਨੂੰ, ਵੀਹ ਨੂੰ ਸੰਡੇ, ਇੱਕੀ ਤੇ ਬਾਈ, ਪੰਜ ਦਿਨ ਦਾ ਮੈਂਟਰਸ਼ਿਪ ਪ੍ਰੋਗਰਾਮ ਹੈ ਜੀ। ਪੰਜ ਦਿਨ। ਨਾਰਮਲੀ ਅਸੀਂ ਦੇਖਦੇ ਹਾਂ, ਜੇ ਅਸੀਂ ਆਪ ਦੀ ਗੱਲ ਕਰੀਏ, ਹਫਤੇ ਵਿੱਚ ਇੱਕ ਕਲਾਸ ਸਾਡੀ ਮੈਂਟਰਸ਼ਿਪ ਦੀ ਹੁੰਦੀ ਆ। ਪੰਜ ਕਲਾਸਾਂ ਮਤਲਬ ਪੰਜ ਹਫ਼ਤੇ, ਜਾਣੀ ਕਿ ਡੇਢ ਮਹੀਨਾ ਬੈਚ ਲਾ ਲਓ ਤੁਸੀਂ। ਅਸੀਂ ਇਹਨੂੰ ਡੇਢ ਮਹੀਨਾ ਵੀ ਚਲਾ ਸਕਦੇ ਸੀਗੇ, ਲੇਕਿਨ ਸਾਨੂੰ ਪਤਾ ਕਿ ਨਹੀਂ, ਐਗਜ਼ਾਮ ਜੇ ਪਹਿਲਾਂ ਆ ਗਿਆ, ਅਸੀਂ ਬੱਚਿਆਂ ਨੂੰ ਰਿਜ਼ਲਟ ਵੀ ਦੇਣਾ। ਸੋ ਤਾਂ ਕਰਕੇ ਇਹ ਤੁਹਾਨੂੰ ਜਿਹੜਾ ਹੈਗਾ ਪੰਜ ਦਿਨ ਦਾ ਫ੍ਰੀ ਮੈਂਟਰਸ਼ਿਪ ਬੈਚ ਹੋਊਗਾ। ਇਹਨੂੰ ਹੁਣ ਜੁਆਇਨ ਕਿਵੇਂ ਕਰਨਾ, ਸੁਣ ਕੇ ਜਾਇਓ ਜੀ। ਇਹਨੂੰ ਜੁਆਇਨ ਕਿਵੇਂ ਕਰਨਾ, ਸੁਣ ਕੇ ਜਾਇਓ। ਮੈਂ ਤੇ ਜਤਿਨ ਸਰ ਤੁਹਾਨੂੰ ਗਾਈਡ ਕਰਾਂਗੇ। ਇਹਨੂੰ ਵਧਾਇਆ ਜਾ ਸਕਦਾ ਆ, ਇਹ ਜ਼ਰੂਰੀ ਨਹੀਂ ਹੋਊਗਾ ਕਿ ਸਿਰਫ ਪੰਜ ਦਿਨ ਹੀ ਆ। ਜੇ ਸਾਨੂੰ ਲੱਗਿਆ ਬੱਚਿਆਂ ਦੀਆਂ ਕੁਏਰੀਜ਼ ਰਹਿ ਗਈਆਂ ਨੇ, ਬੱਚਿਆਂ ਦੀਆਂ ਐਡਮਿਸ਼ਨਾਂ ਕਿੰਨੀਆਂ ਹੋਈਆਂ ਨੇ, ਫ੍ਰੀ ਬੈਚ ਆ ਭਾਵੇਂ, ਲੇਕਿਨ ਐਡਮਿਸ਼ਨ ਤੁਹਾਨੂੰ ਕਰਾਉਣੀ ਪਊਗੀ। ਉਦੋਂ ਬਾਅਦ ਜੇ ਲੋੜ ਪਈ ਤਾਂ ਇਹਨੂੰ ਅੱਗੇ ਵਧਾਇਆ ਜਾ ਸਕਦਾ ਹੈ। ਪਰ ਇੱਕ ਗੱਲ ਦਾ ਮੈਂ ਵਾਅਦਾ ਕਰਦਾ ਆ, ਹਰ ਇੱਕ ਬੱਚੇ ਨੂੰ ਪ੍ਰੋਪਰ ਗਾਈਡ ਕੀਤਾ ਜਾਊਗਾ, ਹਰ ਇੱਕ ਬੱਚੇ ਨਾਲ ਗੱਲ ਕੀਤੀ ਜਾਊਗੀ। ਜੇ ਸਾਨੂੰ ਲੱਗਿਆ ਨਾ ਵੀ ਹਜ਼ਾਰਾਂ ਦੇ ਵਿੱਚ ਬੱਚਾ ਆ ਗਿਆ, ਤਾਂ ਅਸੀਂ ਗਰੁੱਪ ਬਣਾ ਲਾਂਗੇ ਬੱਚਿਆਂ ਦੇ, ਵੀਡੀਓ ਕਾਲ ਦੇ ਉੱਤੇ ਗੱਲਬਾਤ ਕਰਾਂਗੇ ਤੁਹਾਡੇ ਨਾਲ। ਚਾਹੇ ਉਹ ਗਰੁੱਪ ਸਾਡੇ ਕੋਲੇ ਦੋ ਦੋ, ਪੰਜ ਪੰਜ ਬੱਚਿਆਂ ਦੇ ਬਣਾਉਣੇ ਪੈਣ, ਚਾਹੇ ਉਹ ਦਸ ਦਸ ਬੱਚਿਆਂ ਦੇ ਬਣਾਉਣੇ ਪੈਣ, ਇਦੋਂ ਵੱਡੇ ਗਰੁੱਪ ਨਹੀਂ ਹੋਣਗੇ। ਵੀਡੀਓ ਕਾਲ ਤੇ ਤੁਹਾਡੇ ਡਾਊਟ ਲਏ ਜਾਣਗੇ, ਤੁਹਾਨੂੰ ਸੋਲਿਊਸ਼ਨ ਦਿੱਤੇ ਜਾਣਗੇ ਜੀ। ਉਦੋਂ ਪਹਿਲਾਂ ਅਸੀਂ ਆਪਣਾ ਤਜਰਬਾ, ਜਿਵੇਂ ਪਹਿਲੀਆਂ ਦੋ ਕਲਾਸਾਂ ਵਿੱਚ ਅਸੀਂ ਆਪਦਾ ਤਜਰਬਾ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਤੁਸੀਂ ਕਿੱਦਾਂ ਪੜ੍ਹਨਾ। ਫਿਰ ਤੁਹਾਡੇ ਨਾਲ ਟੂ ਵੇ ਕਮਿਊਨੀਕੇਸ਼ਨ ਦੇ ਵਿੱਚ ਆਵਾਂਗੇ। ਫਿਰ ਮੈਂ ਪਹਿਲਾਂ ਵੀ ਕਿਹਾ, ਦੁਬਾਰਾ ਫਿਰ ਕਹਿਣ ਲੱਗਾ ਜੀ, ਵਾਅਦਾ ਕਰਦੇ ਤੁਹਾਡੇ ਨਾਲ ਤੁਹਾਡੇ ਡਾਊਟ ਕਲੀਅਰ ਕਰਕੇ ਸਿਲੈਕਸ਼ਨ ਤੱਕ ਜ਼ਰੂਰ ਲੈ ਕੇ ਜਾਵਾਂਗੇ ਜੀ।
ਇੰਨਾ ਵਾਅਦਾ ਕਰਦੇ ਤੁਹਾਡੇ ਨਾਲ। ਸਰ, ਤੁਹਾਡਾ thanks ਕਿਵੇਂ ਕਰਨਾ? ਕੁਝ ਨਹੀਂ ਕਰਨਾ, ਮੈਂ ਬਾਰ-ਬਾਰ ਕਹਿੰਦਾ ਆ, ਬੱਚਿਆਂ ਨੂੰ ਜੋੜਨਾ ਆਪਣੇ ਨਾਲ। ਇਹ ਪੰਜਾਬ ਦੀ ਮੁਹਿੰਮ ਆ, ਪੰਜਾਬ P C S ਕ੍ਰਾਂਤੀ ਦੀ ਮੁਹਿੰਮ ਆ ਇਹ। ਸੋ ਤੁਸੀਂ ਹੋਰ ਕੁਝ ਨਹੀਂ ਕਰਨਾ, ਜਿੰਨੇ ਤੁਹਾਡੇ ਨੋਨ ਬੱਚੇ ਹੈਗੇ ਆ ਜਿਹੜੇ P C S ਦੀ ਤਿਆਰੀ ਕਰਦੇ ਆ, ਤੁਸੀਂ ਆਪਦੀਆਂ ਸਟੋਰੀਆਂ ਲਾ ਦਿਓ, ਕੁਝ ਵੀ ਕਰੋ, ਸਟੋਰੀਆਂ ਲਾ ਦਿਓ, ਦੱਸ ਦਿਓ ਬੱਚਿਆਂ ਨੂੰ ਕਿ ਬਾਈ ਜੁਆਇਨ ਕਰੋ ਇਸ ਬੈਚ ਨੂੰ, ਫ੍ਰੀ ਬੈਚ ਆ। ਹੁਣ ਇਹਨੂੰ ਜੁਆਇਨ ਕਿੱਦਾਂ ਕਰਨਾ, ਬਸ ਆਪਾਂ ਉਸ ਚੀਜ਼ ਤੇ ਆਉਨੇ ਆ। ਜੁਆਇਨ ਕਰਨ ਦੇ ਲਈ ਜਿਹੜੀ ਆਪਣੀ ਕਲਾਸ ਚੱਲ ਰਹੀ ਹੈ ਨਾ, ਤੁਸੀਂ ਇਹਦੇ ਕਮੈਂਟ ਬਾਕਸ 'ਚ ਜਾਓਗੇ ਨਾ, ਇੱਕ ਸੈਕਿੰਡ ਰੁਕੋ, ਇੱਕ ਸੈਕਿੰਡ ਰੁਕੋ, ਜੁਆਇਨ ਕਿਵੇਂ ਕਰਨਾ ਮੈਂ ਦੱਸਦਾ, ਇੱਕ ਸੈਕਿੰਡ ਮੈਨੂੰ ਦਿਓ ਬਸ, ਮੈਂ ਭੁੱਲ ਗਿਆ ਕਲਾਸ ਖੋਲ੍ਹਣੀ ਪਹਿਲਾਂ। ਆ ਲਓ ਜੀ, ਸੋ ਆਪਣਾ ਇਵੈਂਟ ਚੱਲ ਰਿਹਾ ਆ, ਤੁਸੀਂ ਦੇਖ ਰਹੇ ਹੋ ਇਸ ਇਵੈਂਟ ਨੂੰ। ਇਸ ਇਵੈਂਟ ਦੇ ਨਾ ਜਿੱਥੇ ਕਮੈਂਟ ਚੱਲਦੇ ਉੱਥੇ ਇੱਕ ਲਿੰਕ ਲੱਗਾ ਹੋਇਆ, ਦੇਖੋ ਜਿੱਥੇ ਕਮੈਂਟ ਚੱਲਦੇ ਉੱਥੇ ਇੱਕ ਲਿੰਕ ਲੱਗਾ ਹੋਊਗਾ, ਉਹਨੂੰ ਜੁਆਇਨ ਕਰਨਾ। ਤੇ ਹਾਲਾਂਕਿ ਉਹਦੀ ਅਮਾਉਂਟ ਸੌ ਰੁਪਈਆ, ਤੁਸੀਂ ਸੌ ਰੁਪਈਆ ਨਹੀਂ ਭਰਨਾ, ਤੁਸੀਂ ਫ੍ਰੀ ਹੋਊਗਾ। ਦੇਖੋ ਜਿਹੜੇ ਬੱਚੇ ਰਿਕਾਰਡਿੰਗ ਦੇਖਣਗੇ ਉਹਨਾਂ ਨੂੰ ਇਹ ਲਿੰਕ ਬੱਚੇ ਮਿਲੂਗਾ ਇੱਥੇ ਕਮੈਂਟ ਬਾਕਸ ਦੇ ਵਿੱਚ, ਜਿਹੜੇ ਲਾਈਵ ਦੇਖ ਰਹੇ ਆ ਉਹਨਾਂ ਨੂੰ ਕਮੈਂਟ ਲਿੰਕ ਇੱਥੇ ਮਿਲੂਗਾ। ਸੋ ਤੁਸੀਂ ਕੀ ਕਰਨਾ ਮੇਰੇ ਭੈਣੋ ਤੇ ਭਰਾਵੋ, ਆ ਲਓ ਜੀ ਲਿੰਕ ਦੇ ਉੱਤੇ ਕਲਿੱਕ ਕੀਤਾ, ਮੇਰੇ ਕੋਲੇ ਬੈਚ ਖੁੱਲ੍ਹ ਕੇ ਆ ਗਿਆ ਜੀ। ਸੋ ਇਸ ਬੈਚ ਦੇ ਵਿੱਚ ਸਾਰੀ ਜਾਣਕਾਰੀ ਦੱਸੀ ਹੋਈ ਆ ਵੀ ਕਿਵੇਂ ਕਿਵੇਂ ਕਲਾਸਾਂ ਹੋਣਗੀਆਂ, ਜੋ ਟਾਈਮਿੰਗ ਹੋਊਗੀ ਤੁਹਾਨੂੰ ਇਹਦੇ ਵਿੱਚ ਮੈਸੇਜ ਆ ਜਾਊਗਾ, ਤੁਹਾਡੇ ਕੋਲ ਸਾਰੀ ਇਨਫੋਰਮੇਸ਼ਨ ਹੋ ਜਾਊਗੀ। ਹਾਲਾਂਕਿ ਸਤਾਰਾਂ ਤਰੀਕ ਤੋਂ ਆ ਤੇ ਤੁਸੀਂ ਸਾਡੇ ਨਾਲ ਜੁੜ ਕੇ ਇਹਦੀ ਤਿਆਰੀ ਕਰਨੀ ਹੈ। ਹੁਣ ਇਹਨੂੰ ਜੁਆਇਨ ਕਿੱਦਾਂ ਕਰਨਾ? ਜਿਹੜੇ ਬੱਚਿਆਂ ਨੂੰ ਤਾਂ ਪ੍ਰਾਈਜ਼ ਸ਼ੋ ਹੋ ਰਿਹਾ ਹੋਊਗਾ, ਜਿਹਨਾਂ ਨੂੰ ਪ੍ਰਾਈਜ਼ ਸ਼ੋ ਹੋ ਰਿਹਾ ਹੋਊਗਾ, ਤੁਸੀਂ ਕੀ ਕਰਨਾ, ਡਿਸਕਾਊਂਟ ਕੋਡ ਭਰਨਾ। ਕਿਹੜਾ? F M P। ਕਿਹੜਾ ਭਰਨਾ ਹੈ ਸਰ? F M P। ਸੋ ਇਹ ਡਿਸਕਾਊਂਟ ਕੋਡ ਆ, ਜਿਵੇਂ ਹੀ ਇਹ ਭਰਾਂਗੇ, ਦੇਖੋ ਆਲਰੇਡੀ ਅਪਲਾਈਡ ਆ। ਵੈਸੇ ਤਾਂ ਅਸੀਂ ਨਹੀਂ ਚਾਹੁੰਦੇ ਵੀ ਕੋਈ ਬੱਚਾ ਗਲਤੀ ਨਾਲ ਵੀ ਪੈਸੇ ਲਾ ਦੇਵੇ, ਅਸੀਂ ਆਪਣੇ ਆਪ ਹੀ ਕੋਡ ਲਾਇਆ ਹੋਇਆ। ਜੇ ਕਿਸੇ ਨੂੰ ਫਿਰ ਵੀ ਸ਼ੋਅ ਨਹੀਂ ਹੋ ਰਿਹਾ ਕੋਡ ਲੱਗਾ ਹੋਇਆ, ਉਹ ਕਹਿੰਦਾ ਸਰ ਮੈਨੂੰ ਤਾਂ ਸ਼ੋਅ ਹੀ ਨਹੀਂ ਹੋ ਰਿਹਾ, ਤੁਸੀਂ ਬਾਈ ਐਫ ਐਮ ਪੀ ਕੋਡ ਲਾਇਓ ਤੇ ਤੁਹਾਡੀ ਪ੍ਰਾਈਜ਼ਿੰਗ ਜਿਹੜੀ ਹੈਗੀ ਉਹ ਨੜਿੰਨਵੇਂ ਤੋਂ ਜ਼ੀਰੋ ਉੱਤੇ ਆ ਜਾਊਗੀ। ਸੋ ਅਸੀਂ ਇਹੀ ਚਾਹੁੰਦੇ ਹਾਂ ਵੀ ਕੋਈ ਬੱਚਾ ਇੱਕ ਵੀ ਰੁਪਈਆ ਨਾ ਲਾਵੇ ਤੇ ਇਸ ਬੈਚ ਨੂੰ ਜੁਆਇਨ ਕਰ ਲਵੇ। ਹੁਣ ਜੁਆਇਨ ਕਰਨ ਦੇ ਲਈ ਕੀ ਕਰਨਾ? ਲਿੰਕ ਤੇ ਕਲਿੱਕ ਕੀਤਾ, ਹਾਂਜੀ ਸਰ ਕਰ ਲਿਆ। ਉਸ ਤੋਂ ਬਾਅਦ ਬਾਏ ਨਾਓ ਤੇ ਜਾਓ, ਜੇ ਪ੍ਰਾਈਸ ਸ਼ੋ ਹੋ ਰਿਹਾ ਆ ਤਾਂ ਇੱਥੇ ਡਿਸਕਾਊਂਟ ਕੋਡ ਭਰ ਦਿਓ। F M P zero show ਹੋ ਰਿਹਾ, ਦੇਖੋ ਪੇ ਜ਼ੀਰੋ ਕਰਨਾ, ਹਾਂਜੀ ਕੰਟੀਨਿਊ ਤੇ ਕਲਿੱਕ ਕੀਤਾ। ਉਹ ਤੋਂ ਬਾਅਦ ਤੁਹਾਡਾ ਨਾਮ ਪੁੱਛੂਗਾ, ਤੁਸੀਂ ਨਾਮ ਭਰ ਦਿੱਤਾ, ਉਹਦਾ ਫੋਨ ਨੰਬਰ ਤੇ ਈਮੇਲ ਆਈਡੀ। ਹੁਣ ਫੋਨ ਦੇ ਵਿੱਚ ਅੱਡਾ ਦੀ ਐਪ ਜ਼ਰੂਰ ਇੰਸਟਾਲ ਕਰ ਲਿਓ।
ਠੀਕ ਹੈ ਜੀ। ਅੱਡਾ ਦੇ ਵਿੱਚ ਫੋਨ, ਮੈਂ ਦੁਬਾਰਾ ਦੱਸ ਦੂੰਗਾ, don't worry. ਅੱਡਾ ਦੀ ਐਪ ਜ਼ਰੂਰ ਇੰਸਟਾਲ ਕਰ ਲਿਓ। ਉਹਦੇ ਬਾਅਦ ਕੰਟੀਨਿਊ ਤੇ ਕਲਿੱਕ ਕਰਿਓ ਤੇ ਤੁਹਾਡੇ ਕੋਲ ਜਿਹੜਾ ਹੈਗਾ ਉਹ ਕੋਈ ਵੀ ਅੱਗੇ ਕੁਝ ਨਹੀਂ ਮੰਗੂਗਾ। ਲਓ ਜੀ, ਤੁਸੀਂ ਐਨਰੋਲ ਹੋ ਚੁੱਕੇ ਹੋ ਬਸ। ਕੋਈ ਨਹੀਂ ਕਹੂਗਾ ਆਪਣੇ ਕਾਰਡ ਦੀ ਇੱਥੇ ਡਿਟੇਲ ਭਰੋ, ਕੁਝ ਵੀ ਨਹੀਂ ਮੰਗੂਗਾ, ਨਥਿੰਗ। ਤੁਹਾਡੀ ਈਮੇਲ ਆਈਡੀ, ਕਿਉਂਕਿ ਅੱਡਾ ਦੀ ਐਪ ਚੱਲਣੀ ਹੈ, ਤੁਹਾਡਾ ਫੋਨ ਨੰਬਰ, ਤੁਹਾਡਾ ਨਾਮ ਮੰਗੂਗਾ, ਹੋਰ ਇਹਦੇ ਉੱਤੇ ਕੁਝ ਵੀ ਨਹੀਂ ਮੰਗੂਗਾ ਤੇ ਤੁਸੀਂ ਇਹਦੇ ਵਿੱਚ ਜੁਆਇਨ ਹੋ ਜਾਓਗੇ ਜੀ। ਤੇ ਐਕਟਿਵ ਜ਼ਰੂਰ ਰਹੋ ਸਾਰੇ ਬੱਚੇ। ਇਹਦੇ ਨਾਲ ਨਾਲ ਹੀ ਜਿਹੜਾ ਆਪਣਾ ਟੈਲੀਗ੍ਰਾਮ ਦਾ ਚੈਨਲ ਹੈ ਪੰਜਾਬ ਅੱਡਾ ਪੀਸੀਐਸ ਦੋ ਹਜ਼ਾਰ ਪੱਚੀ, ਉਹਦੇ ਵਿੱਚ ਐਕਟਿਵ ਰਹੋ। ਉਹਦੇ ਵਿੱਚ ਆਪਾਂ ਗੱਲਬਾਤ ਵੀ ਕਰਨੀ ਆ, ਤੁਹਾਨੂੰ ਮੈਂ ਦੱਸੂਗਾ ਵੀ ਟਾਈਮ ਵਗੈਰਾ ਕਲਾਸ ਦਾ, ਠੀਕ ਆ ਜੀ। ਸੋ ਆਲਰੇਡੀ ਤੁਸੀਂ ਹੋ ਚੁੱਕੇ ਹੋ, ਦੁਬਾਰਾ ਦੱਸ ਦੇਣਾ ਕਿਵੇਂ ਇਹਨੂੰ ਜੁਆਇਨ ਕਰਨਾ। ਆਪਣੀ ਕਲਾਸ ਚੱਲ ਰਹੀ ਆ, ਇਹਦੇ ਉੱਤੇ ਲਿੰਕ ਲੱਗਾ, ਇਸ ਲਿੰਕ ਨੂੰ ਕਲਿੱਕ ਕਰੋ, ਤੁਹਾਡੇ ਕੋਲੇ ਬੈਚ ਖੁੱਲ ਕੇ ਆ ਜਾਊਗਾ। ਇੱਥੇ ਕੋਈ ਵੀ ਪ੍ਰਾਈਜ਼ਿੰਗ ਨਹੀਂ ਹੋਊਗੀ, ਆਲਰੇਡੀ ਐਫ ਐਮ ਪੀ ਕੋਡ ਲੱਗਾ ਆ। ਜੇ ਫਿਰ ਵੀ ਨਾ ਲੱਗਾ ਹੋਇਆ ਤਾਂ ਤੁਸੀਂ ਐਫ ਐਮ ਪੀ ਕੋਡ ਲਾਉਣਾ ਆ। ਬਾਏ ਨਾਓ ਤੇ ਜਾਓ, ਅਦਰਵਾਈਜ਼ ਇੱਥੇ ਲਾ ਲਿਓ ਜੇ ਨਾ ਸ਼ੋ ਹੋਇਆ, ਠੀਕ ਆ। ਦੇਖੋ, ਅਸੀਂ ਲਾਇਆ ਵੈਸੇ ਐਫ ਐਮ ਪੀ। ਕੰਟੀਨਿਊ ਤੇ ਕਲਿੱਕ ਕਰੋ, ਜ਼ੀਰੋ ਪ੍ਰਾਈਜ਼ਿੰਗ ਆ। ਤੇ ਲਓ ਜੀ, ਇੱਥੇ ਆਪਦਾ ਨਾਮ, ਫੋਨ ਨੰਬਰ ਤੇ ਈਮੇਲ ਆਈਡੀ ਭਰੋ ਤੇ ਤੁਸੀਂ ਐਡਮਿਸ਼ਨ ਲੈ ਸਕਦੇ ਹੋ। ਆਈਫੋਨ ਵਾਲਿਆਂ ਨੂੰ ਸ਼ਾਇਦ ਔਖਾ ਹੋ ਰਿਹਾ ਜੀ। ਹਾਂ, ਈਮੇਲ ਆਈਡੀ ਭਰਨੀ ਪੈਣੀ ਹੈ ਬੱਚੇ, ਕਿਉਂਕਿ ਅੱਡਾ ਦੀ ਐਪ ਨਹੀਂ ਚੱਲੂਗੀ ਈਮੇਲ ਆਈਡੀ ਤੋਂ ਬਿਨਾਂ। ਤੁਸੀਂ ਈਮੇਲ ਆਈਡੀ ਭਰੋਗੇ। ਹੁਣ ਧਿਆਨ ਰੱਖਿਓ, ਜਿਹੜੀ ਈਮੇਲ ਆਈਡੀ ਤੁਹਾਡੀ ਅੱਡਾ ਦੀ ਐਪ ਦੇ ਵਿੱਚ ਹੈ, ਉਹੀ ਭਰਨੀ ਹੈ ਇੱਥੇ। ਮਿਲ ਗਿਆ ਬੈਚ? ਚਲੋ ਸ਼ਾਬਾਸ਼। ਨਹੀਂ, ਪੇਡ ਸਟੂਡੈਂਟ ਨਾ ਜੁਆਇਨ ਕਰਨ, ਪੇਡ ਵਾਲਿਆਂ ਨੂੰ ਆਲਰੇਡੀ ਆਪਾਂ ਗਾਈਡ ਕਰਦੇ। ਉਹ ਬੱਚੇ ਆ ਜਿਨ੍ਹਾਂ ਨੇ ਕਿਤੇ ਵੀ ਐਡਮਿਸ਼ਨ ਨਹੀਂ ਲਈ ਜਾਂ ਕਿਤੇ ਹੋਰ ਲਈ ਆ, ਸਾਡੇ ਕੋਲ ਨਹੀਂ ਲਈ, ਉਹਨਾਂ ਦੇ ਲਈ ਆ ਇਹ। ਉਹਨਾਂ ਨੂੰ ਗਾਈਡ ਕਰਨਾ ਆ, ਸਮਝਾਉਣਾ ਆ ਵੀ ਤਿਆਰੀ ਕਿੱਦਾਂ ਕਰਨੀ ਆ। ਕਿਉਂ? ਕਿਉਂਕਿ ਉਹਨਾਂ ਦੀ ਸਿਲੈਕਸ਼ਨ ਦਾ ਮਸਲਾ ਹੈ। ਜਿਹੜੇ ਆਪਣੇ ਕੋਲ ਆਲਰੇਡੀ ਹੈਗੇ, ਉਹ ਆਲਰੇਡੀ ਬਹੁਤ ਵਧੀਆ ਚੱਲ ਰਹੇ ਨੇ। ਡਨ ਹੈ ਜੀ, ਹੋ ਗਿਆ। ਹੁਣ ਤੁਹਾਡੀ ਡਿਊਟੀ ਦੱਸੋ ਕੀ ਆ? ਜਿਹੜੇ ਜਿਹੜੇ ਬੱਚੇ ਕਹਿੰਦੇ ਸਰ ਅਸੀਂ ਤੁਹਾਡੇ ਲਈ ਫੀਸ ਦੇਣਾ, ਹਾਂਜੀ ਹਾਂਜੀ, ਜਿਹੜੇ ਕੋਈ ਵੀ ਐਗਜ਼ਾਮ ਦੇਣਾ, welcome to ਕਸ਼ਿਸ਼ ਮੇਰੇ ਮਹਾਰਾਜ, ਤੁਸੀਂ ਵੀ ਕਰ ਲਓ ਜੁਆਇਨ। ਇੱਕ ਵਾਅਦਾ ਕਰ ਲਓ ਮੇਰੇ ਨਾਲ ਵੀ ਸਰ ਅਸੀਂ ਇਸ ਸਤਾਰਾਂ ਅਪ੍ਰੈਲ ਤੋਂ ਸਟਾਰਟ ਹੈ, ਉਦੋਂ ਪਹਿਲਾਂ ਪਹਿਲਾਂ ਇੱਕ ਇੱਕ ਬੱਚਾ ਅੱਗੇ ਦਸ ਦਸ ਬੱਚਿਆਂ ਨੂੰ ਇਹਦੇ ਵਿੱਚ ਐਨਰੋਲ ਜ਼ਰੂਰ ਕਰਾਊਗਾ ਜੀ। ਬੱਚੇ, ਕਿਉਂ ਨਹੀਂ ਮਿਲ ਰਿਹਾ? ਕੀ ਇਸ਼ੂ ਆ ਰਿਹਾ ਜੀ? ਕੀ ਕਰਨਾ ਆ? ਅੱਗੇ ਕਿੰਨੇ ਕਿੰਨੇ ਬੱਚਿਆਂ ਨੂੰ ਦੱਸਣਾ? ਦਸ ਦਸ ਬੱਚਿਆਂ ਨੂੰ ਜ਼ਰੂਰ ਦੱਸਣਾ ਅੱਗੇ ਤੇ ਜੁਆਇਨ ਕਰਵਾਉਣਾ ਆ। ਆਈਫੋਨ 'ਚ ਚੱਲੂਗਾ ਮੇਬੀ, ਉੱਥੇ ਕੋਡ ਨਹੀਂ ਲੱਗਦਾ ਹੁੰਦਾ। ਪ੍ਰੀਤੀ, ਇਹ ਇਸ਼ੂ ਆ ਉੱਥੇ, ਮੇਬੀ ਕੋਸਟਿੰਗ ਤੁਹਾਨੂੰ ਪੇ ਕਰਨੀ ਪਊਗੀ ਸ਼ਾਇਦ। ਆਈਫੋਨ ਦੇ ਵਿੱਚ ਡਿਸਕਾਊਂਟ ਕੋਡ ਦਾ ਆਪਸ਼ਨ ਨਹੀਂ ਹੁੰਦਾ। ਤੁਸੀਂ ਐ ਕਰੋ, ਵੈਬਸਾਈਟ ਤੋਂ ਕਰ ਲਓ। ਆਈਫੋਨ ਦੇ ਵਿੱਚੋਂ ਵੈਬਸਾਈਟ ਤੇ ਕਰ ਲਓ ਤੁਸੀਂ, ਆਈਫੋਨ 'ਚੋਂ ਕਰੋ ਹੀ ਨਾ। ਨਹੀਂ, ਪੰਜਾਬ ਪੁਲਿਸ ਦੇ ਲਈ ਜੁਆਇਨ ਨਹੀਂ ਕਰ ਸਕਦੇ ਬੱਚੇ, ਸਪੈਸ਼ਲ ਪੀਸੀਐਸ ਦੇ ਲਈ ਆ। ਜਿਹੜੇ ਜਿਹੜੇ ਬੱਚਿਆਂ ਨੇ ਪੀਸੀਐਸ ਦੀ ਤਿਆਰੀ ਕਰਨੀ ਹੈ, ਉਹਨਾਂ ਦੇ ਲਈ ਹੈ ਜੀ। ਕਿਵੇਂ ਜੁਆਇਨ ਕਰਨਾ ਬੱਚੇ, ਦੁਬਾਰਾ ਦੱਸ ਰਿਹਾ ਫਿਰ ਦੁਬਾਰਾ। ਆ ਲਓ ਜੀ, ਕਲਾਸ ਚੱਲ ਰਹੀ ਆ, ਇਹਦੇ ਉੱਤੇ ਤੁਸੀਂ ਦੇਖ ਰਹੇ ਹੋ ਆ ਲੱਗਾ ਹੋਇਆ ਜੀ ਆਪਣਾ ਲਿੰਕ, ਇਹਦੇ ਉੱਤੇ ਕਲਿੱਕ ਕਰੋ, ਬੈਚ ਆ ਚੁੱਕਾ ਹੈ। ਜ਼ੀਰੋ ਰੁਪਿਆ ਸ਼ੋ ਕਰੂਗਾ। ਜੇ ਜ਼ੀਰੋ ਰੁਪਿਆ ਨਾ ਸ਼ੋ ਕੀਤਾ, ਬਾਏ ਨਾਓ ਤੇ ਜਾ ਕੇ ਇੱਥੇ ਡਿਸਕ ਡਿਸਕਾਊਂਟ ਕੋਡ ਭਰ ਦਿਓ ਐਫ ਐਮ ਪੀ। ਕਿਹੜਾ ਭਰਨਾ sir? F M P enter ਕਰ ਦਿੱਤਾ। ਲਓ ਜੀ, ਰੁਪਈਆ ਜ਼ੀਰੋ ਹੋ ਜਾਊਗਾ, ਜ਼ੀਰੋ ਅਮਾਉਂਟ ਹੋ ਚੁੱਕੀ ਹੈ। ਦੇਖੋ ਤੁਸੀਂ, ਡਿਸਕਾਊਂਟ ਕੋਡ ਐਫ ਐਮ ਪੀ ਭਰ ਦਿੱਤਾ। ਉਸ ਤੋਂ ਬਾਅਦ ਕੰਟੀਨਿਊ ਤੇ ਕਲਿੱਕ ਕਰੋ, ਆਪਦੀ ਈਮੇਲ ਆਈਡੀ, ਫੋਨ ਨੰਬਰ ਤੇ ਨਾਮ ਭਰੋ ਤੇ ਜੁਆਇਨ ਕਰ ਲਓ।
ਠੀਕ ਹੈ ਜੀ? ਚਲੋ ਜੀ, ਸੋ I hope ਤੁਹਾਨੂੰ ਇਹ ਇਨਫੋਰਮੇਸ਼ਨ ਵਧੀਆ ਲੱਗੀ ਹੋਊਗੀ ਐਂਡ ਇਹ ਬੈਚ ਤੁਹਾਡੀ ਮਦਦ ਜ਼ਰੂਰ ਕਰੂਗਾ। ਪੜ੍ਹ ਲਓ ਬਸ, ਪਲੀਜ਼ ਮਿਹਨਤ ਕਰੋ, ਤੁਹਾਡੇ ਲਈ ਪੂਰੀ ਟੀਮ ਖੜੀ ਹੈ ਸਾਡੀ ਤੇ ਤੁਹਾਡੇ ਸੁਪਨੇ ਤੁਹਾਡੇ ਨਹੀਂ ਹੈਗੇ, ਨਾਲ ਸਾਡੇ ਵੀ ਹੈ ਜੀ। ਇੱਕ ਗੱਲ ਸਮਝ ਲਓ, ਤੁਸੀਂ ਸਿਰਫ ਇੱਕ ਬੱਚੇ ਨੇ ਜੁਆਇਨਿੰਗ ਬਾਰੇ ਸੋਚਣਾ ਨਾ ਵੀ ਇੱਕ ਬੱਚੇ ਨੇ ਤਿਆਰੀ ਕਰਨੀ ਹੈ, ਇੱਕ ਬੱਚੇ ਨੇ ਐਡਮਿਸ਼ਨ ਲੈਣੀ ਹੈ, ਇੱਕ ਬੱਚੇ ਨੇ ਜਿਹੜਾ ਹੈਗਾ ਉਹ ਪੇਪਰ ਕਲੀਅਰ ਕਰਨਾ ਤੇ ਇੱਕ ਬੱਚੇ ਨੇ ਜਿਹੜੀ ਤੁਸੀਂ ਆਪਣੇ ਆਪ ਨੂੰ ਕਹਿ ਰਹੇ ਹੋ ਕਿ ਅਸੀਂ ਸਫਲਤਾ ਲੈਣੀ ਆ, ਪਰ ਸਾਡੇ ਮੋਢਿਆਂ ਉੱਤੇ ਜ਼ਿੰਮੇਵਾਰੀ ਉਹਨਾਂ ਤਿੰਨ ਸੌ ਬਾਈ ਦੀ ਆ ਜਿਨ੍ਹਾਂ ਨੂੰ ਸਿਲੈਕਟ ਕਰਾਉਣਾ। ਸੋ ਸਾਡੀ ਮਿਹਨਤ ਤੁਹਾਡੇ ਨਾਲੋਂ ਬਹੁਤ ਜ਼ਿਆਦਾ ਜੀ। ਬੱਚੇ, ਪੇਮੈਂਟ ਮੰਗਦਾ, ਐਫ ਐਮ ਪੀ ਭਰ ਦਿਓ, ਆਹ ਵਾਲਾ ਡਿਸਕਾਊਂਟ ਕੋਡ ਭਰੋ ਐਫ ਐਮ ਪੀ। ਜਿੰਨਿਆਂ ਨੇ ਜੁਆਇਨ ਕਰ ਲਿਆ, ਕਿਸੇ ਨੂੰ ਪੇਮੈਂਟ ਦੀ ਲੋੜ ਤਾਂ ਨਹੀਂ ਪਈ ਦੇਣ ਦੀ। ਟਾਈਮਿੰਗ ਬਾਰੇ ਤੁਸੀਂ ਟੈਲੀਗ੍ਰਾਮ ਦਾ ਚੈਨਲ ਜੁਆਇਨ ਕਰ ਲਓ, ਤੁਹਾਡੇ ਕੋਲ ਮੈਸੇਜ ਆ ਜਾਊਗਾ, don't worry. ਜਦੋਂ ਤੁਸੀਂ ਜੁਆਇਨ ਕਰ ਲਿਆ, ਮੈਸੇਜ ਆ ਜਾਊਗਾ, notification ਆ ਜਾਊਗਾ, ਸਭ ਕੁਝ ਪਹੁੰਚੂਗਾ, ਟੈਨਸ਼ਨ ਨਾ ਲਓ। ਬਾਕੀ ਸਵੇਰੇ ਆਪਣੀ ਨੌਂ ਵਜੇ ਕਲਾਸ ਹੁੰਦੀ ਹੈ ਜੀ ਕਰੰਟ ਅਫੇਅਰ ਦੀ ਇਸ ਚੈਨਲ ਦੇ ਉੱਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਉਸ ਕਲਾਸ ਦੇ ਵਿੱਚ ਮੈਂ ਟਾਈਮ ਜ਼ਰੂਰ ਦੱਸ ਦੂੰਗਾ ਜੀ। ਤੇ ਬਾਕੀ ਆਪਣਾ ਪੰਜਾਬ ਅੱਡਾ ਪੀਸੀਐਸ ਦਾ ਟੈਲੀਗ੍ਰਾਮ ਚੈਨਲ ਹੈ ਦੋ ਹਜ਼ਾਰ ਪੱਚੀ, ਲਿਖ ਲਿਓ। ਇਸ ਟੈਲੀਗ੍ਰਾਮ ਦੇ ਚੈਨਲ ਉੱਤੇ ਮੈਂ ਟਾਈਮ ਪਾ ਦੂੰਗਾ, ਇਹਨੂੰ ਵੀ ਜੁਆਇਨ ਜ਼ਰੂਰ ਕਰ ਲਓ ਜੀ। ਨਹੀਂ, ਐਪ ਆਈਫੋਨ 'ਚ ਚੱਲਦੀ ਹੈ ਬੱਚੇ, ਮੇਰੇ ਕੋਲ ਚੱਲਦੀ ਹੈ, ਬਟ ਉੱਥੇ ਨਾ ਕੋਡ ਦਾ ਆਪਸ਼ਨ ਨਹੀਂ ਹੁੰਦਾ। ਉੱਥੇ ਜਿਵੇਂ ਮੈਂ ਆਪਦੇ ਫੋਨ 'ਚ ਦੇਖਾਂ ਤਾਂ ਮੇਰੇ ਕੋਲ ਕੋਡ ਦਾ ਆਪਸ਼ਨ ਨਹੀਂ ਆਊਗਾ, ਮੈਨੂੰ ਪੇਮੈਂਟ ਕਰਨੀ ਪਊਗੀ। ਤੁਸੀਂ ਇਹਨੂੰ ਵੈਬਸਾਈਟ ਤੋਂ ਕਰ ਲਓ, ਜ਼ਰੂਰੀ ਪੇਮੈਂਟ ਕਰਨੀ ਆ? ਠੀਕ ਹੈ, ਵੈਬਸਾਈਟ ਤੋਂ ਕਰ ਲਓ, ਨਾ ਕਰੋ ਪੇਮੈਂਟ, ਕੋਈ ਇਸ਼ੂ ਨਹੀਂ ਹੈਗਾ। ਆ ਜਿਵੇਂ ਆਈਫੋਨ ਆ, ਦੇਖੋ ਮੈਨੂੰ ਨੜਿੰਨਵੇਂ ਸ਼ੋ ਕਰ ਰਿਹਾ, ਇੱਥੇ ਆਪਸ਼ਨ ਨਹੀਂ ਹੈਗਾ, ਤੁਸੀਂ ਵੈਬਸਾਈਟ ਤੋਂ ਕਰ ਲਓ। ਚਲੋ ਠੀਕ ਹੈ ਜੀ। ਸੋ ਬਾਕੀ ਲਾਈਕ ਜ਼ਰੂਰ ਕਰ ਲਓ ਬਾਈ ਇਵੈਂਟ ਨੂੰ, ਸ਼ੇਅਰ ਜ਼ਰੂਰ ਕਰ ਦਿਓ। ਹੁਣ ਜਜ਼ਬਾ ਰੱਖਿਓ, ਤੁਹਾਡੇ ਲਈ ਤੁਹਾਡਾ ਵੱਡਾ ਬਾਈ ਹਮੇਸ਼ਾ ਖੜਾ ਆ, ਖੜਾ ਸੀ, ਖੜਾ ਰਹੂਗਾ ਤੇ ਤੁਹਾਡੇ ਸੁਪਨਿਆਂ ਨੂੰ ਸੱਚ ਜ਼ਰੂਰ ਕਰਾਂਗੇ। ਕਮੈਂਟ ਬਾਕਸ ਦੇ ਵਿੱਚ ਲਿਖ ਕੇ ਜਾਇਓ ਇਨੀਸ਼ੀਏਟਿਵ ਕਿੱਦਾਂ ਦਾ ਲੱਗਿਆ ਆ। ਤੇ ਇੱਕ ਗੱਲ ਯਾਦ ਰੱਖਿਓ, ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਉਹ ਤੁਸੀਂ ਹੌਸਲੇ ਬਣਾ ਕੇ ਸਦਾ ਬੰਬ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।